ਦੇਖੋ ਕੈਸਾ ਜਜ਼ਬਾ ਕਿ ਇਹਨਾਂ ਨੇ ਕਵਿਤਾ ਵੀ ਸੁਣਾਈ ਆ ਤੇ ਹੋਰ ਇਤਿਹਾਸ ਬਾਰੇ ਵੀ ਬਹੁਤ ਜਾਣਕਾਰ ਨੇ। ਹੁਣ ਮੈਂ ਬੇਨਤੀ ਕਰਾਂਗਾ ਅ, ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨੂੰ ਕਿ ਇੱਕ ਰਚਨਾ ਸਾਡੇ ਨਾਲ ਸਾਂਝੀ ਕਰਨ। ਉਹਨਾਂ ਤੋਂ ਬਾਅਦ ਬੇਕਰਸਫੀਲਡ ਤੋਂ ਖਾਸ ਤੌਰ ਤੇ ਆਏ ਨੇ ਏਕਜੋਤ ਸਿੰਘ, ਪਰ ਉਹਨਾਂ ਤੋਂ ਪਹਿਲਾਂ ਇੱਕ ਮੇਰੇ ਖਿਆਲ 'ਚ ਇਹਨਾਂ ਨੇ ਅ, ਗੁਰਮੀਤ ਸਿੰਘ ਜੱਜ ਹੋਰੀ, ਇਹਨਾਂ ਤੋਂ ਬਾਅਦ ਤੁਸੀਂ ਆ ਜਾਓ, ਫਿਰ ਕ- ਕਵੀਸ਼ਰ ਆਪਾਂ ਏਕਜੋਤ ਸਿੰਘ ਕਵੀਸ਼ਰੀ ਜਥਾ, ਏਕਨੂਰ ਸਿੰਘ ਤੇ ਗੁਰਸ਼ਰਨ ਸਿੰਘ, ਉਹਨਾਂ ਤੋਂ ਬਾਅਦ ਸੁਣਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸਿਰਲੇਖ ਹੈ ਪੰਜਾਬੀਏ ਪਿਆਰੀਏ। ਮੈਂ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਰਿਟਾਇਰ ਹੋਇਆ ਨਾ, ਮੈਨੂੰ ਨਾ ਇੱਕ ਦੋਸਤ ਮੇਰਾ ਆਇਆ, ਮੈਨੂੰ ਕਿਤਾਬ ਦੇ ਕੇ ਗਿਆ ਇੱਕ ਲੱਪ ਚਾਨਣ ਦੀ। ਉਹਦੀ ਸਭ ਤੋਂ ਪਹਿਲੀ ਕਵਿਤਾ ਇਹ ਲਿਖੀ ਸੀਗੀ, ਜਿਹਦੇ ਵਿੱਚ Punjabi ਨਾਲ ਪਿਆਰ ਕਰਨ ਵਾਸਤੇ ਸਾਰੀਆਂ ਗੱਲਾਂ Punjabi ਦੇ ਸੰਬੰਧ ਵਿੱਚ ਹੀ ਲਿਖੀਆਂ ਸੀ। ਸ਼ਹਿਦ ਨਾਲੋਂ ਮਿੱਠੀਏ ਤੇ ਮਹਿਕਾਂ ਦੀ ਪਟਾਰੀਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ। ਸ਼ਹਿਦ ਨਾਲੋਂ ਮਿੱਠੀਏ ਤੇ ਮਹਿਕਾਂ ਦੀ ਪਟਾਰੀਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ। ਬਹੁਤ ਤੂੰ ਮਹਾਨ, ਤੇਰਾ ਵਿਰਸਾ ਮਹਾਨ ਮਾਂ, ਸਾਰਿਆਂ ਪੰਜਾਬੀਆਂ ਦੀ ਤੂੰ ਏ ਜਿੰਦ ਜਾਨ ਮਾਂ। ਬਹੁਤ ਤੂੰ ਮਹਾਨ, ਤੇਰਾ ਵਿਰਸਾ ਮਹਾਨ ਮਾਂ, ਸਾਰਿਆਂ ਪੰਜਾਬੀਆਂ ਦੀ ਤੂੰ ਹੈ ਜਿੰਦ ਜਾਨ ਮਾਂ। ਤੂੰ ਏ ਸਾਡੀ ਪੱਤ, ਤੂੰ ਏ ਦੀਨ ਤੇ ਇਮਾਨ ਮਾਂ, ਸੱਚੀ ਗੱਲ ਆਖਾਂ ਤੂੰ ਏ Punjabi ਪੰਜਾਬ ਦੀ ਸ਼ਾਨ ਮਾਂ। ਤੂੰ ਏ ਸਾਡੀ ਪੱਤ, ਤੂੰ ਏ ਦੀਨ ਤੇ ਇਮਾਨ ਮਾਂ, ਸੱਚੀ ਗੱਲ ਆਖਾਂ ਤੂੰ ਏ ਪੰਜਾਬ ਦੀ ਸ਼ਾਨ ਮਾਂ। ਸਾਰੀਆਂ ਭਾਸ਼ਾਵਾਂ ਉੱਤੇ ਤੇਰੀ ਸਰਦਾਰੀ ਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ। ਤੇਰੀ ਗੋਦੀ ਵਿੱਚ ਕਦੀ ਬੈਠੇ ਸੀ ਫਰੀਦ ਮਾਂ, ਤੇਰੀ ਗੋਦੀ ਵਿੱਚ ਕਦੀ ਬੈਠੇ ਸੀ ਫਰੀਦ ਮਾਂ, ਅੱਲਾ ਦੇ ਉਪਾਸ਼ਕ ਤੇ ਰੱਬ ਦੇ ਮੁਰੀਦ ਮਾਂ, ਅੱਲਾ ਦੇ ਉਪਾਸ਼ਕ ਤੇ ਰੱਬ ਦੇ ਮੁਰੀਦ ਮਾਂ। ਬੁੱਲੇ ਸ਼ਾਹ ਹੁਸੈਨ ਮੱਲਾਂ ਤੇਰੇ ਨਾਲ ਕੀਤੀਆਂ, ਬੁੱਲੇ ਸ਼ਾਹ ਹੁਸੈਨ ਗੱਲਾਂ ਤੇਰੇ ਨਾਲ ਕੀਤੀਆਂ, ਰੱਜ ਰੱਜ ਜਿਨ੍ਹਾਂ ਮਨ ਮਸਤੀਆਂ ਸੀ ਪੀਤੀਆਂ, ਰੱਜ ਰੱਜ ਜਿਨ੍ਹਾਂ ਮਨ ਮਸਤੀਆਂ ਸੀ ਪੀਤੀਆਂ। ਗੁਰੂਆਂ ਦੇ ਅੰਮ੍ਰਿਤ ਬੋਲ ਨਾ ਸ਼ਿੰਗਾਰੀਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ। ਬਾਬੇ ਨਾਨਕ ਦੀ ਬਾਣੀ ਅੱਜ ਵੀ ਹੈ ਬੋਲਦੀ, ਬਾਬੇ ਨਾਨਕ ਦੀ ਬਾਣੀ ਅੱਜ ਵੀ ਹੈ ਬੋਲਦੀ, ਸੱਜਰੀ ਜੀ ਮਹਿਕਦੀ ਪਟਾਰੀ ਜਿਵੇਂ ਖੋਲਦੀ, ਸੱਜਰੀ ਜੀ ਮਹਿਕਦੀ ਪਟਾਰੀ ਜਿਵੇਂ ਖੋਲਦੀ। ਤੇਰਾ ਰਸ ਵੱਖਰਾ ਜਹਾਨ ਤੋਂ ਪੰਜਾਬੀਏ, ਬਾਕੀ ਰਸ ਫਿੱਕੇ ਤੇਰੀ ਤਾਨ ਤੋਂ ਪੰਜਾਬੀਏ। ਤੇਰਾ ਰਸ ਵੱਖਰਾ ਜਹਾਨ ਤੋਂ ਪੰਜਾਬੀਏ, ਬਾਕੀ ਰਸ ਫਿੱਕੇ ਤੇਰੀ ਤਾਨ ਤੋਂ ਪੰਜਾਬੀਏ। ਮਣਾ ਮੂੰਹੀਂ ਆਪੇ ਵਿੱਚੋਂ ਸੁਗੰਧ ਤੈਂ ਖਿਲਾਰੀਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ।
ਵਾਰਸ ਨੇ ਹੀਰ ਦਾ, ਵਾਰਸ ਨੇ ਹੀਰ ਦਾ ਦਰਦ ਜਦੋਂ ਜਾਣਿਆ, ਤੇਰੇ ਨਿੱਘੇ ਲਹਿਜੇ ਨੂੰ ਸੀ ਉਸ ਨੇ ਪਛਾਣਿਆ। ਤੇਰੇ ਕਈ ਮਦਾਹ ਤੈਨੂੰ ਦੇ ਗਏ ਵਡਿਆਈ ਮਾਂ, ਪੀਲੂ ਸ਼ਾਹ ਹੁਸੈਨ ਸ਼ਾਨ ਤੇਰੀ ਵਧਾਈ ਮਾਂ। ਦੇਸਾਂ ਪਰਦੇਸਾਂ ਵਿੱਚ ਤੈਂ ਮੱਲਾਂ ਮਾਰੀਆਂ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ। ਜਿਹਨੇ ਵੀ ਮਾਂ ਬੋਲੀ ਏ ਤੇਰਾ ਸਤਕ ਤੈਨੂੰ ਸਤਿਕਾਰਿਆ, ਹੋ ਗਈ ਬੱਲੇ ਬੱਲੇ ਜਿਹਨੇ ਤੇਰੇ ਲਈ ਵਿਚਾਰਿਆ। ਜਿਹਨੇ ਵੀ ਮਾਂ ਬੋਲੀ ਏ ਤੈਨੂੰ ਸਤਿਕਾਰਿਆ, ਹੋ ਗਈ ਬੱਲੇ ਬੱਲੇ ਜਿਹਨੇ ਤੈਨੂੰ ਜਿਹਨੇ ਤੇਰੇ ਲਈ ਵਿਚਾਰਿਆ। ਨਿੱਘ ਤੇਰੀ ਗੋਦ ਦਾ ਜਿਹੜਾ ਵੀ ਮਾਏ ਲੈ ਗਿਆ, ਧੰਨ ਮਾਂ Punjabi ਉਹ ਧੰਨ ਧੰਨ ਕਹਿ ਗਿਆ। ਸਾਹਿਤਕਾਰਾਂ ਕਵੀਆਂ ਲਈ ਜਾਨ ਤੋਂ ਪਿਆਰੀਏ, ਸਾਹਿਤਕਾਰਾਂ ਕਵੀਆਂ ਲਈ ਜਾਨ ਤੋਂ ਪਿਆਰੀਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ। ਉਹ ਨਹੀਂ ਦਿਨ ਦੂਰ ਜਦੋਂ ਦੁਨੀਆ ਤੇ ਛਾਏਗੀ, ਭਾਰਤੀ ਭਾਸ਼ਾਵਾਂ ਦੀ ਤੂੰ ਨਾਇਕਾ ਕਹਾਏਗੀ। ਉਹ ਨਹੀਂ ਦਿਨ ਦੂਰ ਜਦੋਂ ਦੁਨੀਆ ਤੇ ਛਾਏਗੀ, ਭਾਰਤੀ ਭਾਸ਼ਾਵਾਂ ਦੀ ਤੂੰ ਨਾਇਕਾ ਕਹਾਏਗੀ। ਤੇਰੀ ਤਾਂ ਮਿਠਾਸ ਹਲੇ ਦੁਨੀਆ ਨੇ ਮੰਨਣੀ, ਪੁੰਨਿਆਂ ਦੇ ਚੰਨ ਜਿਹੀ ਸੀਤ ਤੇਰੀ ਚਾਨਣੀ। ਤੇਰੀ ਤਾਂ ਮਿਠਾਸ ਹਲੇ ਦੁਨੀਆ ਨੇ ਮੰਨਣੀ, ਪੁੰਨਿਆਂ ਦੇ ਚੰਨ ਜਿਹੀ ਸੀਤ ਤੇਰੀ ਚਾਨਣੀ। ਗੁਣ ਤੇ ਮਿਠਾਸ ਪੱਖੋਂ ਮੁੱਢੋਂ ਹੀ ਸ਼ਿੰਗਾਰੀਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ। ਜਦੋਂ ਜਦੋਂ ਕਦੇ ਭੀੜ ਤੇਰੇ ਉੱਤੇ ਬਣੂਗੀ, ਜਦੋਂ ਜਦੋਂ ਕਦੇ ਭੀੜ ਤੇਰੇ ਉੱਤੇ ਬਣੂਗੀ, ਤੇਰਿਆਂ ਦੁਲਾਰਿਆਂ ਦੀ ਛਾਤੀ ਮੋਹਰੇ ਤਣੇਗੀ, ਤੇਰਿਆਂ ਦੁਲਾਰਿਆਂ ਦੀ ਛਾਤੀ ਮੋਹਰੇ ਤਣੇਗੀ। ਤੇਰੀ ਖਾਤਰ ਮਾਂ ਮਲ ਤੇਰੀ ਖਾਤਰ ਮਾਂ ਮੱਥਾ ਦੋਖੀਆਂ ਨਾਲ ਲਾਵਾਂਗੇ, ਤੇਰੇ ਸਾਰੇ ਹੱਕ ਤੇਰੀ ਝੋਲੀ ਵਿੱਚ ਪਵਾਵਾਂਗੇ। ਤੇਰੀ ਖਾਤਰ ਮਾਂ ਮੱਥਾ ਦੋਖੀਆਂ ਨਾਲ ਲਾਵਾਂਗੇ, ਤੇਰੇ ਸਾਰੇ ਹੱਕ ਤੇਰੀ ਝੋਲੀ ਵਿੱਚ ਪਾਵਾਂਗੇ। ਈਸਪੁਰੀ ਆਸ਼ੀ ਗੱਲ ਇਹੋ ਦਿਲ ਧਾਰੀਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ, ਤੇਥੋਂ ਕੁਰਬਾਨ ਹਾਂ ਪੰਜਾਬੀਏ ਪਿਆਰੀਏ। ਬਹੁਤ ਬਹੁਤ ਧੰਨਵਾਦ।
ਬੜੀ ਭਾਵਪੂਰਤ ਰਚਨਾ ਇਹਨਾਂ ਨੇ ਪੇਸ਼ ਕੀਤੀ ਹੈ।